ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Mehar Boutique 'ਚ ਅੱਜ ਫੇਰ ਤੁਹਾਡੇ ਲਈ ਇੱਕ ਬਹੁਤ ਸੋਹਣਾ ਸੂਟ ਲੈ ਕੇ ਆਏ ਹਾਂ ਜੀ। ਪਿਓਰ ਕੈਮਰਿਕ ਦੀ ਬਾਟਮ ਹੈ ਤੇ ਨਾਲ ਕੋਟੇ ਦਾ ਹੀ ਸ਼ਰਟ ਹੈ ਤੇ ਕੋਟੇ ਦੀ ਹੀ ਦੁਪੱਟਾ ਟਾਈ ਐਂਡ ਡਾਈ ਦਾ ਇਹਦੇ ਨਾਲ ਆਪਾਂ ਨੇ ਲਾਇਆ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ ਜੀ ਵਰਕ। ਜਿਵੇਂ ਇਹ ਆਪਾਂ ਨੇ ਕੰਮ ਸਮੇਤ ਆਪਾਂ ਇਹ ਸੂਟ ਸਾਰਾ ਰੈਡੀ ਹੀ 2000 ਚ ਦਿੰਨੇ ਆ। ਕਿਸੇ ਨੇ ਵੀ ਸੂਟ ਤੇ ਕੋਈ ਵੀ ਡਿਜ਼ਾਈਨ ਕਰਵਾਉਣਾ ਹੋਵੇ ਇਸ ਪੈਟਰਨ 'ਚ, ਥੋੜਾ ਹਲਕਾ ਫੁਲਕਾ ਚੇਂਜਸ ਹੋ ਜਾਣਗੇ ਤੇ ਆਪਾਂ ਸੇਮ ਕੋਸਟ 'ਚ ਹੀ ਤੁਹਾਨੂੰ ਸੂਟ ਰੈਡੀ ਕਰਕੇ ਦਵਾਂਗੇ। ਤੁਸੀਂ ਸਟੱਫ ਵੀ ਦੇਖ ਸਕਦੇ ਹੋ ਤੇ ਇਹ ਜਿਵੇਂ ਨੈਕ ਬਣਿਆ ਹੋਇਆ ਹੈ। ਇਹ ਬਾਟਮ ਹੈ ਤੇ ਇਹ ਆਪਾਂ ਕੋਲ ਆ ਗਈ ਜੀ ਟਾਈ ਐਂਡ ਡਾਈ ਦਾ ਦੁਪੱਟਾ, ਚੈੱਕ ਕਰ ਸਕਦੇ ਹੋ ਜੀ। ਇਹ ਪਿਓਰ ਕੋਟਾ ਹੈ। ਇੱਕ ਕੋਟਾ ਹੁੰਦਾ ਹੈ ਵੀ ਬੜਾ ਫੁੱਲਿਆ ਫੁੱਲਿਆ ਰਹਿੰਦਾ ਹੈ ਤੇ ਉਹ ਨੇੜੇ ਨਹੀਂ ਗਲ ਦੇ ਲੱਗਦਾ, ਤੇ ਇਹ ਹੈ ਜੋ ਇਹ ਬਹੁਤ ਸੌਫਟ ਹੈ ਤੇ ਇਹਦੀ ਗ੍ਰੇਸ ਵੀ ਬਹੁਤ ਆਂਦੀ ਹੈ। ਵਧੀਆ ਤੋਂ ਵਧੀਆ ਸੂਟਾਂ 'ਤੇ ਜੋ ਕੋਟਾ ਲੱਗਿਆ ਹੁੰਦਾ ਇਹ ਉਹ ਵਾਲਾ ਹੈ। ਤੇ ਤੁਸੀਂ ਆਪਣੇ ਪਸੰਦ ਦੇ ਸੂਟ ਰੈਡੀ ਕਰਾਉਣ ਲਈ, ਜਿਵੇਂ ਕੋਟੇ ਦਾ ਅੱਜ ਕੱਲ੍ਹ ਟ੍ਰੈਂਡ ਹੈ, ਤੇ ਮੈਨੂੰ ਫੋਲੋ ਕਰੋ ਜੀ, ਸਬਸਕ੍ਰਾਈਬ ਕਰੋ ਤੇ ਇਨਬਾਕਸ 'ਚ ਮੈਸੇਜ ਪਾਓ ਜੇ ਤੁਹਾਨੂੰ ਇਦਾਂ ਦੇ ਕੁਝ ਵੀ ਸੂਟਾਂ ਦੀ ਰਿਕੁਆਇਰਮੈਂਟ ਹੈਗੀ ਹੈ ਜੀ। Okay, thank you.